ਮੁੱਖ ਮੰਤਰੀ ਭਗਵੰਤ ਮਾਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ ਤਲਬ ਕੀਤਾ ਗਿਆ। ਇਸ ਬਾਰੇ ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, one india punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕਰ ਲਿਆ ਜਾਂਦਾ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ। ਕੱਲ ਮੈਂ ਕਿਸੇ ਨਾਲ ਬੈਠਾ ਵੀ ਸੀ, ਉਸਨੇ ਵੀ ਇਹ ਸਵਾਲ ਚੁੱਕਿਆ ਕਿ ਕੀ ਮੁੱਖ ਮੰਤਰੀ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਉਣਾ ਜਾਂ ਤਲਬ ਕਰਨਾ ਵਾਜਬ ਸੀ? ਤੁਸੀਂ ਇਹਨੂੰ ਕਿਵੇਂ ਦੇਖਦੇ ਜੀ?
ਦੇਖੋ, ਜਿਹੜੀ ਰਹਿਤ ਮਰਿਆਦਾ ਹੈ, ਸਿੱਖ ਰਹਿਤ ਮਰਿਆਦਾ, ਉਹਦੇ ਵਿੱਚ ਇਹ ਸਾਫ਼ ਹੈ ਕਿ ਅੰਮ੍ਰਿਤਧਾਰੀ ਸਿੱਖ ਜਿਹੜਾ ਉਹੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੇ ਉਹਨੂੰ ਤਲਬ ਕੀਤਾ ਜਾ ਸਕਦਾ। ਜਿਵੇਂ ਗਿਆਨੀ ਜੈਲ ਸਿੰਘ,
ਹੂੰ
ਸੁਰਜੀਤ ਸਿੰਘ ਬਰਨਾਲਾ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ। ਸਾਰੇ ਜਿਹੜੇ ਹੋਰ ਲੀਡਰਸ਼ਿਪ ਜਿਹੜੀ ਅੰਮ੍ਰਿਤਧਾਰੀ ਸਿੱਖ ਹੈ, ਜਿਹੜੇ ਪਤਿਤ ਨਹੀਂ ਹੈਗੇ, ਉਹਨਾਂ ਨੂੰ ਜਿਹੜਾ ਵਾ ਨਹੀਂ ਬੁਲਾ ਸਕਦੇ।
ਹੂੰ
ਲੇਕਿਨ ਜਿਹੜਾ ਸਕੱਤਰੇਤ ਹੈ ਉਹ ਵੀ ਅਕਾਲ ਤਖਤ ਸਾਹਿਬ ਦਾ ਹੀ ਹਿੱਸਾ ਹੈ। ਉਹ ਵੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਜਿਹੜਾ ਉਹ ਅਕਾਲ ਤਖਤ ਸਾਹਿਬ ਦੇ ਅਧੀਨ ਆਉਂਦਾ ਹੈ।
ਜੀ।
ਤੁਸੀਂ ਠੀਕ ਹੈ ਫਜ਼ੀਲਤ ਤੇ ਨਹੀਂ ਬੁਲਾ ਸਕਦੇ, ਬੁਲਾ ਤਾਂ ਅਕਾਲ ਤਖਤ ਸਾਹਿਬ ਤੇ ਲਿਆ, ਸਕੱਤਰੇਤ ਚ ਬੁਲਾ ਲਿਆ।
ਹੂੰ
ਇਸ ਕਰਕੇ ਜਿਹੜੀ ਸਿੱਖ ਮਰਿਆਦਾ ਹੈ, ਸਿੱਖ ਰਹਿਤ ਮਰਿਆਦਾ, ਉਹਦੇ ਵਿੱਚ ਭਗਵੰਤ ਸਿੰਘ ਮਾਨ ਨੂੰ ਤਲਬ ਨਹੀਂ ਕੀਤਾ ਜਾ ਸਕਦਾ, ਜਿਹੜਾ ਇਹ ਕਲੀਅਰ ਕੱਟ ਸਾਫ਼ ਹੈਗਾ ਅਲਫਾਜ਼।
ਹੂੰ ਹੂੰ
ਕਿਉਂਕਿ ਜਿਹੜਾ ਗੁਰੂ ਮਹਾਰਾਜ ਦਾ ਦਿੱਤੀ ਹੋਈ ਸਾਨੂੰ ਬਖਸ਼ਿਸ਼ ਹੈ ਸ਼੍ਰੀ ਅਕਾਲ ਤਖਤ ਸਾਹਿਬ, ਉਹ ਸਿਰਫ ਅੰਮ੍ਰਿਤਧਾਰੀ ਸਿੱਖ ਜਿਹੜੇ ਆ ਉਹੀ ਉੱਥੇ ਤਲਬ ਕੀਤੇ ਜਾ ਸਕਦੇ ਆ, ਜਿਨ੍ਹਾਂ ਨੇ ਸਿੱਖ ਮਰਿਆਦਾ ਦਾ ਪੂਰਾ ਪਾਲਣ ਕੀਤਾ ਹੋਵੇ।
ਹੂੰ
ਦੂਸਰੀ ਜਿਹੜੀ ਗੱਲ ਹੈ ਬਈ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਉਹਨਾਂ ਦੇ ਸਕੱਤਰੇਤ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ, ਉਹ ਪ੍ਰੈਸ ਨੋਟ ਮੈਂ ਜ਼ਰੂਰ ਤੁਹਾਨੂੰ ਕਹੂੰਗਾ ਇੱਕ ਵਾਰ ਜੇ ਤੁਹਾਡੇ ਕੋਲ ਹੈ ਉਹ ਪੜ੍ਹ ਕੇ ਸੁਣਾਓ, ਤੇ ਮੈਂ ਉਹਦੇ ਉੱਤੇ ਪੂਰਾ ਵਿਸ਼ਲੇਸ਼ਣ ਆਪਾਂ ਜ਼ਰੂਰ ਕਰ ਸਕਦੇ ਹਾਂ।
ਹੂੰ ਹੂੰ ਹੂੰ
ਬਈ ਵਿੱਚ ਕਈ ਇਹੋ ਜਿਹੇ ਮਾਮਲੇ ਆ ਜਿਨ੍ਹਾਂ ਦੇ ਉੱਤੇ ਸਾਨੂੰ ਲੱਗਦਾ ਬੜੀ ਸੰਜੀਦਗੀ ਨਾਲ ਗੱਲ ਕਰਨੀ ਜ਼ਰੂਰੀ ਹੈ।
ਹੂੰ ਅਕਾਲ ਤਖਤ ਸਾਹਿਬ ਦੇ ਵਿੱਚ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ, ਬੇਸਿਕਲੀ ਉਹ ਇਹ ਕਹਿੰਦਾ ਹੈ ਕਿ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿਛਲੇ ਸਮੇਂ ਚੱਲ ਰਹੇ ਇੱਕ ਸੰਜੀਦਾ ਪੰਥਕ ਮਾਮਲੇ ਸੰਬੰਧੀ ਗੱਲ ਕਰਦਿਆਂ ਤੁਹਾਡੇ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦਿਆਂ ਜਾਣਬੁੱਝ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਬਉੱਚਤਾ ਉੱਤੇ ਅਤੇ ਗੁਰੂ ਸਾਹਿਬਾਨਾਂ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਬਿਲਕੁਲ।
ਉਹ ਦੇਖੋ ਵਾਰੀ ਵਾਰੀ ਮੈਂ ਬੇਨਤੀ ਕਰਦਾ, ਦੇਖੋ ਬਹੁਤ ਵੱਡੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹੀ ਹੈ ਕਿ ਗੋਲਕਾਂ ਦੇ ਉੱਤੇ ਤੁਸੀਂ ਗੱਲ ਕੀਤੀ ਹੈ।
ਜੀ, ਹੂੰ ਹੂੰ
ਗੋਲਕਾਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਗੱਲ ਜਿਹੜੀ ਕੀਤੀ ਹੈ, ਉਹਨਾਂ ਨੇ ਨਾਲ ਸਟੇਜ ਤੋਂ ਇਹ ਵੀ ਸਾਂਝਾ ਕੀਤਾ ਸੀ ਕਿ ਜਿਹੜਾ ਪਚਾਨਵੇਂ ਲੱਖ ਰੁਪਏ ਦਾ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੌਦਾ ਸਾਧ ਨੂੰ ਮਾਫ ਕਰਨ ਲਈ ਦਿੱਤਾ ਸੀ, ਉਹ ਪੈਸਾ ਕਾਹਦਾ ਸੀ, ਕਿੱਥੋਂ ਆਇਆ ਸੀ?
ਜੀ। ਹੂੰ। ਜੀ ਜੀ।
ਉਹ ਗੋਲਕਾਂ ਦਾ ਪੈਸਾ ਸੀ। ਤੇ ਫਾਇਦਾ ਕਿਹਨੂੰ ਹੋ ਰਿਹਾ ਸੀ?
ਹੂੰ।
ਸੌਦੇ ਸਾਧ ਨੂੰ ਹੋ ਰਿਹਾ ਸੀ। ਇਹ ਉਹਨਾਂ ਨੇ ਉਦਾਹਰਨ ਦਿੱਤੀ ਹੈ।
ਜੀ।
ਤੁਸੀਂ ਇਸ ਤੋਂ ਇਲਾਵਾ ਵੀ ਮੇਰੀ ਜਥੇਦਾਰ ਰਣਜੀਤ ਸਿੰਘ ਦੇ ਨਾਲ ਲਗਾਤਾਰ ਰਾਬਤਾ ਹੁੰਦਾ, ਗੱਲਬਾਤ ਹੁੰਦੀ ਹੈ।
ਜੀ।
ਉਹ ਤਾਂ ਜਥੇਦਾਰ ਰਣਜੀਤ ਸਿੰਘ ਸਾਬਕਾ ਜਥੇਦਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਪੂਰਨ ਸਿੱਖ ਨੇ, ਅੰਮ੍ਰਿਤਧਾਰੀ ਸਿੱਖ ਨੇ। ਉਹ ਤਾਂ ਆਪ ਕਹਿੰਦੇ ਨੇ ਗੁਰੂ ਦੀਆਂ ਗੋਲਕਾਂ ਜਿਹੜੀਆਂ ਇਹ ਚੋਰੀ ਕਰ ਰਹੇ ਨੇ, ਇਹ ਲੁੱਟ ਰਹੇ ਨੇ।
ਜੀ।
ਮੈਂ ਆਪਣੇ ਅੱਖਰ ਨਹੀਂ ਕਹਿ ਰਿਹਾ, ਮੈਂ ਜਥੇਦਾਰ ਰਣਜੀਤ ਸਿੰਘ, ਉਹਨਾਂ ਨੂੰ ਤਾਂ ਇੱਕ ਵਾਰ ਤਲਬ ਨਹੀਂ ਕਰਦੇ।
ਹੂੰ। ਹੂੰ।
ਮੈਨੂੰ ਇਹ ਦੱਸੋ ਸਾਹਿਬ ਸਿੰਘ ਜੀ, ਤੁਸੀਂ ਸਿਆਣੇ ਹੋ, ਉਹਨਾਂ ਨੂੰ ਤਾਂ ਅਕਾਲ ਤਖ਼ਤ ਸਾਹਿਬ ਦੀ ਫਜ਼ੀਲਤ ਤੇ ਤਲਬ ਕਰ ਲੈਣਾ ਚਾਹੀਦਾ ਵੀ ਤੁਸੀਂ ਤਾਂ ਅੰਮ੍ਰਿਤਧਾਰੀ ਸਿੱਖ ਹੋ, ਤੁਸੀਂ ਰਹਿਤ ਮਰਿਆਦਾ ਦੇ ਅਧੀਨ ਆਉਂਦੇ ਹੋ, ਤੁਸੀਂ ਗੁਰੂ ਦੀਆਂ ਗੋਲਕਾਂ ਨੂੰ ਕਹਿ ਰਹੇ ਹੋ।
ਹੂੰ। ਹੂੰ। ਹੂੰ।
ਜਥੇਦਾਰ ਰਣਜੀਤ ਸਿੰਘ ਤਾਂ ਖੁੱਲ੍ਹੇਆਮ ਕਹਿੰਦੇ ਨੇ, ਮੇਰੀ ਗੱਲ ਧਿਆਨ ਨਾਲ ਸੁਣੋ, ਕਹਿੰਦੇ ਨੇ ਬਈ ਹਰਿਆਣੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਬਾਦਲ ਦੇ ਟੱਬਰ ਨੂੰ ਨੜਿਨਵੇਂ ਸਾਲ ਲਈ ਦਿੱਤੀ ਹੋਈ ਹੈ ਤੇ ਉੱਥੇ ਮੀਰੀ ਪੀਰੀ ਅਕੈਡਮੀ ਹੈ ਤੇ ਹਰ ਸਾਲ ਅੱਠ ਤੋਂ ਦਸ ਕਰੋੜ ਜ਼ਮੀਨ ਬਾਦਲਾਂ ਦੇ ਨਾਂ ਕੀਤੀ ਹੋਈ ਹੈ ਲੀਜ਼ ਤੇ, ਅੱਠ ਤੋਂ ਦਸ ਕਰੋੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਰਚ ਕਰਦੀ ਹੈ।
ਹੂੰ। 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 ਹੂੰ।
ਇਹ ਪੈਸਾ ਕਿਹਦਾ?
ਹੂੰ।
ਇਹ ਪੈਸਾ ਗੋਲਕਾਂ ਦਾ। ਇਹ ਜਥੇਦਾਰ ਰਣਜੀਤ ਸਿੰਘ ਕਹਿੰਦੇ ਨੇ।
ਜੀ।
ਫਿਰ ਤੁਸੀਂ ਦੂਜੀ ਗੱਲ ਦੇਖੋ, ਸਤਿੰਦਰ ਸਿੰਘ ਕੋਹਲੀ ਨੂੰ ਤਨਖਾਹ ਦਿੱਤੀ ਗਈ, ਇਹ ਪੈਸਾ ਕਿੱਥੋਂ ਆਇਆ?
ਹੂੰ। ਜੀ।
ਨੌ ਕਰੋੜ ਇਕਾਹਠ ਲੱਖ ਰੁਪਈਆ ਤਨਖਾਹ ਦਿੱਤੀ ਗਈ ਤੇ ਉਹ ਪੈਸਾ ਕਿੱਥੋਂ ਆਇਆ?
ਹੂੰ।
ਉਹ ਕੰਮ ਕਿਹਨਾਂ ਦਾ ਹੀ ਕਰਦੇ ਆ? ਕੰਮ ਤਾਂ ਬਾਦਲਾਂ ਦਾ ਕਰਦਾ, ਪ੍ਰਸਾਰਣ ਬਾਦਲਾਂ ਦਾ ਕਰਦਾ ਕੈਨੇਡਾ 'ਚ, ਚਾਰਟਰਡ ਅਕਾਊਂਟੈਂਟ ਉਹਨਾਂ ਦਾ, ਦਫ਼ਤਰ ਉਹਨਾਂ ਦਾ ਔਰਬਿਟ ਬੱਸ ਦੇ ਨਾਲ ਹੈ ਮੋਹਾਲੀ 'ਚ।
ਹੂੰ। ਹੂੰ।
ਤੁਸੀਂ ਇਹ ਦੇਖੋ, ਉਹ ਪੈਸਾ ਨੌ ਕਰੋੜ ਇਕਾਹਠ ਲੱਖ ਕਿੱਥਾ ਹੈ? ਉਹ ਗੋਲਕਾਂ ਦਾ ਪੈਸਾ ਹੈ। ਜੇ ਫੇਰ ਆਪਾਂ ਅੱਗੇ ਚੱਲ ਜਾਈਏ, ਜਥੇਦਾਰ ਰਣਜੀਤ ਸਿੰਘ ਹੀ ਕਹਿੰਦੇ ਆ ਵੀ ਕਹਿੰਦੇ ਘਿਓ ਦੇ ਟੀਨ ਜਿਹੜੇ ਆ ਉਹ ਵੇਰਕਾ ਜਿਹੜਾ ਵਾ ਅੰਮ੍ਰਿਤਸਰ ਚ ਲਾਗੇ ਹੈ ਖਾਲਸ, ਊਨੇ ਤੋਂ ਮੰਗਾਉਂਦਾ ਹੈ ਘਿਓ, ਹਿਮਾਚਲ ਤੋਂ।
ਹੂੰ। ਹੂੰ।
ਕਿਉਂ ਮੰਗਾਉਂਦੇ ਪਏ ਆ? ਊਨਾ ਜਿਹੜਾ ਵਾ ਪੰਜਾਬ ਤੋਂ ਕੋਈ ਵਧੀਆ ਪ੍ਰੋਡਕਸ਼ਨ ਦੇਣ ਲੱਗ ਪਿਆ।
ਹੂੰ।
ਅਰੇ ਡੈਰੀ ਫਾਰਮਿੰਗ ਇੱਥੇ ਘਿਓ ਜਿਹੜਾ ਉਹ ਪੰਜਾਬ ਦਾ ਖਾਲਸ ਘਿਓ ਹੈ, ਲੋਕੀ ਤਾਂ ਪੰਜਾਬ ਤੋਂ ਮੰਗਾਉਂਦੇ ਆ। ਫਿਰ ਉਹ ਘਿਓ ਦੇ ਵਿੱਚ ਦੋਸ਼ ਲੱਗੇ ਨੇ ਵੀ ਪੰਦਰਾਂ ਕਿਲੋ ਦੇ ਟੀਨ ਦੀ ਜਗ੍ਹਾ ਬਾਰਾਂ ਕਿਲੋ ਆਉਂਦਾ, ਉਹਦੇ 'ਚ ਜਾਂਚ ਕਮੇਟੀ ਵੀ ਬਣੀ ਹੈ।
ਹੂੰ।
ਉਹ ਪੈਸਾ ਕਿਹਦਾ ਹੈ?
ਹੂੰ।
ਗੋਲਕਾਂ ਦਾ ਪੈਸਾ, ਟੰਨਾਂ ਦਾ ਟੰਨ ਘਿਓ ਆਉਂਦਾ। ਠੀਕ ਹੈ। ਫਿਰ ਉਸ ਤੋਂ ਇਲਾਵਾ ਬਾਲਣ ਦਾ ਘਟਾਲਾ ਹੋਇਆ।
ਹੂੰ।
ਬਾਲਣ ਦੇ ਵਿੱਚ ਮਨਜੀਤ ਮੰਨੇ ਨੇ ਗੱਲਾਂ ਚੱਕੀਆਂ ਕਿੰਨੀਆਂ ਬਈ ਤੁਸੀਂ ਮੋਗੇ ਦੇ ਇੱਕ ਅਕਾਲੀ ਲੀਡਰ ਨੂੰ ਬਾਲਣ ਦਾ ਠੇਕਾ ਦੇ ਦਿੱਤਾ, ਉਹ ਬਾਲਣ ਦੇ ਮੁੱਢ ਦਾ ਠੇਕਾ ਦਿੱਤਾ, ਉਹ ਫਰੇ ਸਪਲਾਈ ਕਰੀ ਜਾਂਦਾ ਜਿਹਦਾ ਤਿੰਨ ਗੁਣਾ ਜ਼ਿਆਦਾ ਰੇਟ ਘੱਟ ਹੁੰਦਾ ਫਰੇ ਦਾ।
ਹੂੰ।
ਇਹ ਪੈਸਾ ਕਿਹਦਾ ਹੈ?
ਹੂੰ। ਹੂੰ।
ਗੋਲਕਾਂ ਦਾ ਪੈਸਾ। ਫਿਰ ਜੇ ਗੋਲਕਾਂ ਦੇ ਪੈਸੇ ਦੀ ਹੋਰ ਗੱਲ ਕਰ ਲਈਏ ਆਪਾਂ, ਲਾਈਟਾਂ ਦੇ ਉੱਤੇ ਕਮੇਟੀ ਬਣੀ ਹੈ ਜਿਹੜੀ ਸਰੋਵਰ 'ਚ ਲਾਈਟਾਂ ਲੱਗੀਆਂ, ਬਾਰਾਂ ਕਰੋੜ ਦੇ ਬਿੱਲ ਹੈ, ਤਿੰਨ ਕਰੋੜ ਦੇ ਵਿੱਚ ਤੁਸੀਂ ਇਹ ਵੀ ਜਿਹੜੇ ਜਥੇਦਾਰ ਰਣਜੀਤ ਸਿੰਘ ਨੇ ਦੋਸ਼ ਲਾਏ ਆ, ਇਹਦੇ ਉੱਤੇ ਜਾਂਚ ਕਮੇਟੀ ਬਣੀ ਹੈ ਵੀ ਤਿੰਨ ਕਰੋੜ ਦੀਆਂ ਲਾਈਟਾਂ ਤੁਸੀਂ ਬਾਰਾਂ ਕਰੋੜ ਦੇ ਬਿੱਲ ਪਾਸ ਕਰਤੇ।
ਹੂੰ ਹੂੰ ਹੂੰ
ਫਿਰ ਇਦਾਂ ਹੀ ਮੈਡੀਕਲ ਕਾਲਜ ਦੇ ਹੈਗੇ ਆ, ਇੱਕੀ ਕਰੋੜ ਦੇ ਬਿੱਲ ਪਾਸ ਕਰਤੇ, ਕੰਮ ਜਿਹੜਾ ਛੇ ਸੱਤ ਕਰੋੜ ਦਾ ਵੀ ਨਹੀਂ ਹੋਇਆ।
ਹੂੰ
ਸੋ ਇਹ ਗੱਲ ਇੱਕ ਹੋਰ ਵੀਹ ਕਰੋੜ ਦਾ ਹੈਗਾ ਇਨਹਾਂਸ ਕਰਕੇ ਦੇ ਦਿੱਤਾ। ਇਹ ਗੱਲ ਨਹੀਂ ਸਮਝਦੇ ਪਏ ਪੈਸਾ ਕਿਹਦਾ ਹੈ, ਇਹ ਪੈਸਾ ਕਾਹਦਾ, ਕਿੱਥੋਂ ਆਇਆ? ਸਾਰਾ ਪੈਸਾ ਗੋਲਕਾਂ ਦਾ ਪੈਸਾ।
ਹੂੰ
ਫਿਰ ਤੁਸੀਂ ਦੇਖੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸੁਲਤਾਨਪੁਰ ਲੋਧੀ 'ਚ ਜਿਹੜੀ ਸ਼ਤਾਬਦੀ ਮਨਾਈ ਗਈ, ਉੱਥੇ ਸਰਕਾਰ ਪੰਜਾਬ ਸਰਕਾਰ ਆਪਣਾ ਪ੍ਰੋਗਰਾਮ ਉਲੀਕ ਰਹੀ ਹੈ।
ਹੂੰ
sgpc ਨੇ ਬਰਾਬਰ ਦਾ ਉੱਥੇ ਪ੍ਰੋਗਰਾਮ ਤਿਆਰ ਕੀਤਾ, ਚਲੋ ਕਰਨਾ ਚਾਹੀਦਾ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਔਰ ਉਹ ਠੇਕਾ ਜਿਹੜਾ ਇੱਕ ਚੈਨਲ ਨੂੰ ਦਿੱਤਾ ਗਿਆ, ਟੈਂਟ ਦਾ ਠੇਕਾ ਬਾਰਾਂ ਕਰੋੜ ਦਾ, ਬਾਰਾਂ ਕਰੋੜ ਰੁਪਏ ਦਾ, ਕਹਿੰਦੇ ਉਹ ਨਿਯਮ ਹੀ ਇਸ ਹਿਸਾਬ ਨਾਲ ਬਣਾਤੇ ਗਏ ਕਿ ਉਹ ਜੀ ਜਿਹੜਾ ਪ੍ਰਸਾਰਣ ਨਾਲ ਕਰੇਗਾ ਤੇ ਉਹ ਟੈਂਟ ਉਹਨਾਂ ਨੇ ਲਾਇਆ ਬਾਰਾਂ ਕਰੋੜ ਦਾ। ਇਹ ਪੈਸਾ ਕਿਹਦਾ ਹੈ? ਇਹ ਪੈਸਾ ਗੋਲਕਾਂ ਦਾ।
ਹੂੰ
ਜੇ ਇਹੀ ਪੈਸਾ ਆਪਾਂ ਬੱਚਿਆਂ ਦੀ ਐਜੂਕੇਸ਼ਨ ਤੇ ਲਾਈਏ, ਗਰੀਬਾਂ ਬੱਚਿਆਂ ਦੇ ਅੱਜ ਐਜੂਕੇਸ਼ਨ ਤੇ ਸਿੱਖਿਆ ਦੇ ਲਾਈਏ, ਪ੍ਰਸਾਰ ਤੇ ਲਾਈਏ, ਸਿੱਖੀ ਦੇ ਪ੍ਰਚਾਰ ਲਈ ਲਗਾਈਏ, ਤੇ ਕਿੱਥੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਹੋਰ ਜਾਵਾਂਗੇ, ਕਿੱਥੇ ਸਾਡੇ ਬੱਚੇ ਪੜ੍ਹ ਪੜ੍ਹ ਕੇ ਸਿੱਖ ਬੱਚੇ ਸਕਾਲਰ ਬਣਨਗੇ, ਐਜੂਕੇਸ਼ਨ ਮਤਲਬ ਵੱਡੇ ਵੱਡੇ ਅਦਾਰਿਆਂ 'ਚ ਜਾਣਗੇ, ਨਾਮ ਰੋਸ਼ਨ ਹੋਊਗਾ।
ਹੂੰ ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਇਹ ਗੋਲਕਾਂ ਵਾਲੀ ਗੱਲ ਜਿਹੜੀ ਜਥੇਦਾਰ ਸਾਹਿਬ ਦੀ ਸੀ, ਮੈਂ ਉਹਨੂੰ ਕੀਤਾ, ਤੁਸੀਂ ਅੱਗੇ ਪੜੋ।
ਜੀ ਬਿਲਕੁਲ। ਇਸ ਤੋਂ ਅੱਗੇ ਜਿਹੜਾ ਇਲਜ਼ਾਮ ਹੈ ਉਹ ਬਹੁਤ ਸੰਜੀਦਾ ਤੇ ਇੰਟਰਸਟਿੰਗ ਵੀ ਹੈ। ਇਸ ਦੇ ਨਾਲ ਲਿਖਦੇ ਨੇ ਕਿ ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੇ ਵੱਲੋਂ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ ਨੇ, ਜਾਂ ਤੁਹਾਡੀਆਂ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਦੇ ਵਿੱਚ ਤੁਸੀਂ ਸਿੱਖ ਗੁਰੂ ਸਾਹਿਬਾਨ ਅਤੇ ਵੀਹਵੀਂ ਸਦੀ ਦੇ ਮਹਾਨ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰ ਨਾਲ ਅਤ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਹ ਵੀ ਆਪਣੇ ਆਪ 'ਚ ਬਹੁਤ ਵੱਡਾ ਇਲਜ਼ਾਮ ਡਾਕਟਰ
ਨਹੀਂ ਬਹੁਤ ਦੇਖੋ, ਇਹ ਹਜੇ ਤੱਕ ਮੇਰੇ ਕੋਲ ਵੀਡੀਓ ਨਹੀਂ ਆਈ, ਆਏਗੀ ਵੀਡੀਓ ਦੀ ਜਾਂਚ ਹੋਏਗੀ, ਦੋਸ਼ੀ ਹੋਏ ਤੇ ਉੱਤੇ ਕਾਰਵਾਈ ਹੋਏਗੀ।
ਜੀ। ਹੂੰ ਹੂੰ
ਲੇਕਿਨ ਇਹ ਵੀਡੀਓ ਨਾ ਤਾਂ ਮੈਨੂੰ ਲੱਗਦਾ ਇਹ ਸਾਡੇ ਸੋਸ਼ਲ ਮੀਡੀਆ ਤੇ ਨਸ਼ਰ ਹੋਈ ਹੈ, ਨਾ ਸਾਡੇ ਪਲੇਟਫਾਰਮ ਤੇ ਕਿਤੇ ਆਈ ਹੈ।
ਹੂੰ ਹੂੰ
ਤੇ ਜਦੋਂ ਆਏਗੀ ਇਹਦੇ ਉੱਤੇ ਆਪਾਂ ਵਿਸਤਾਰ ਨਾਲ ਗੱਲ ਜ਼ਰੂਰ ਕਰਾਂਗੇ।
ਜੀ ਬਿਲਕੁਲ।
ਅੱਗੋਂ ਅੱਗੋਂ ਪੜੋ ਤੁਸੀਂ।
ਜਿਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਉੱਤੇ ਬੈਠੇ ਹੋ।
ਜੀ।
ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਨੇ, ਕਿਉਂਕਿ ਤੁਸੀਂ ਪਤਿਤ ਹੋ ਅਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਉੱਤੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ ਦੋ ਮਾਘ ਨਾਨਕਸ਼ਾਹੀ ਸੰਮਤ ਮੁਤਾਬਿਕ ਪੰਦਰਾਂ ਜਨਵਰੀ ਨੂੰ ਸਵੇਰੇ ਨੌ ਵਜੇ ਸਵੇਰੇ ਗਿਆਰਾਂ ਵਜੇ ਅ ਸਕੱਤਰੇਤ ਦੇ ਉੱਤੇ ਤਲਬ ਕੀਤਾ ਜਾਂਦਾ।
ਦੇਖੋ, ਇਹ ਗੱਲ ਮੈਂ ਬੜੇ ਤੁਹਾਨੂੰ ਸਾਫ਼ ਅਲਫਾਜ਼ 'ਚ ਸ਼ੁਰੂ 'ਚ ਸਮਝਾਈ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹਿੱਸਾ ਸਕੱਤਰੇਤ ਹੈ।
ਜੇ ਤੁਸੀਂ ਅਕਾਲ ਤਖ਼ਤ ਸਾਹਿਬ ਤੇ ਨਹੀਂ ਬੁਲਾ ਸਕਦੇ ਸਿੱਖ ਮਰਿਆਦਾ ਦੇ ਹਿਸਾਬ ਨਾਲ, ਰਹਿਤ ਮਰਿਆਦਾ ਹਿਸਾਬ ਨਾਲ, ਫਿਰ ਸਕੱਤਰੇਤ ਤੇ ਵੀ ਨਹੀਂ ਬੁਲਾ ਸਕਦੇ।
ਹੂੰ
ਇਹ ਤਾਂ ਬਿਲਕੁਲ ਇਹਦੇ 'ਚ ਤਾਂ ਕੋਈ ਦੋਰਾਹੇ ਨਹੀਂ ਹੈ, ਕਿਉਂਕਿ ਹਜੇ ਤੱਕ ਇਹ ਪੰਜਾਬ ਦੇ ਦੂਜੇ ਮੁੱਖ ਮੰਤਰੀ ਹੈ ਜਿਨ੍ਹਾਂ ਨੂੰ ਤਲਬ ਕੀਤਾ ਗਿਆ। ਇਸ ਤੋਂ ਪਹਿਲਾਂ ਸੁਰਜੀਤ ਸਿੰਘ ਬਰਨਾਲਾ ਜਿਹੜੇ ਮੁੱਖ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ ਹੁਣ ਤਲਬ ਇਹਨਾਂ ਨੂੰ ਕੀਤਾ ਗਿਆ।
ਹੂੰ ਹੂੰ
ਇਹਦੇ ਉੱਤੇ ਵੀ ਬਹੁਤ ਲੰਬੀ ਚੌੜੀ ਜਿਹੜੀ ਰਹਿਤ ਮਰਿਆਦਾ ਦੇ ਉੱਤੇ ਮੀਡੀਆ ਦੇ ਵਿੱਚ ਡਿਬੇਟਸ ਵੀ ਹੋ ਰਹੀਆਂ, ਇਸ ਉੱਤੇ ਮੰਥਨ ਵੀ ਹੋ ਰਿਹਾ।
ਹੂੰ
ਲੇਕਿਨ ਜਿੰਨੀ ਕੁ ਮੇਰੀ ਸਾਰੇ ਵਿਦਵਾਨਾਂ ਨਾਲ ਗੱਲ ਹੋਈ ਹੈ, ਸਿੱਖ ਸਕਾਲਰਸ ਨਾਲ ਗੱਲ ਹੋਈ ਹੈ, ਉਹ ਕਹਿੰਦੇ ਸਕੱਤਰੇਤ ਵੀ ਜਿਹੜਾ ਹੈ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਹਿੱਸਾ ਹੈ, ਤੇ ਜੇ ਗੁਰੂ ਸਾਹਿਬ ਦੇ ਇਹ ਉਪਦੇਸ਼ ਹੈਗੇ ਆ, ਆਦੇਸ਼ ਹੈਗੇ ਆ ਕਿ ਇੱਥੇ ਸਿਰਫ ਅੰਮ੍ਰਿਤਧਾਰੀ ਸਿੱਖ ਔਰ ਸਿੱਖ ਮਰਿਆਦਾ ਦਾ ਪਾਲਣ ਕਰਨ ਵਾਲਿਆਂ ਨੂੰ ਹੀ ਬੁਲਾਇਆ ਜਾ ਸਕਦਾ ਹੈ, ਤੇ ਫਿਰ ਉਹ ਦੂਜੇ ਪਤਿਤ ਸਿੱਖ ਨੂੰ ਉੱਥੇ ਨਹੀਂ ਬੁਲਾਇਆ ਜਾ ਸਕਦਾ।
ਹੂੰ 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 ਜੀ।
ਇਸ ਕਰਕੇ ਕਹਿੰਦੇ ਇਹਦੇ ਉੱਤੇ ਸਵਾਲ ਜਿਹੜੇ ਆ ਉੱਠਣੇ ਲਾਜ਼ਮੀ ਆ। ਅੱਗੋਂ ਪੜ੍ਹਿਓ ਯਾਰ।
ਡਾਕਟਰ ਸਾਹਿਬ, ਇਸ ਦੇ ਨਾਲ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਜਿਸ ਦੇ ਵਿੱਚ ਇਹ ਇਲਜ਼ਾਮ ਲੱਗੇ ਕਿ ਸੌਦਾ ਸਾਧ ਵਾਲੇ ਕੇਸ ਦੀ ਪੈਰਵੀ ਨਹੀਂ ਹੋਈ, ਮੌੜ ਮੰਡੀ ਧਮਾਕੇ ਵਾਲੀ ਪੈਰਵੀ ਨਹੀਂ ਹੋਈ, ਹਨੀਪ੍ਰੀਤ ਵਾਲਾ ਮਾਮਲਾ ਪੰਜਾਬ ਨਹੀਂ ਲਿਆਂਦਾ ਗਿਆ, ਬਹੁਤ ਕੁਝ ਉਸ 'ਚ ਲਿਖਿਆ ਗਿਆ, ਉਹ ਵੀ ਆਪਾਂ ਜੇ ਸਮਝੀਏ ਤਾਂ।
ਦੇਖੋ ਸਾਹਿਬ ਸਿੰਘ ਜੀ, ਇਹ ਮਸਲਿਆਂ ਦੇ ਉੱਤੇ ਹਮੇਸ਼ਾ ਅਸੀਂ ਲੋਕ ਜਿਹੜੇ ਆ ਆਵਾਜ਼ਾਂ ਚੱਕਦੇ ਰਹੇ ਆ, ਖਾਸ ਕਰਕੇ ਬੇਅਦਬੀ ਦੇ, ਬਰਗਾੜੀ ਦੇ ਮਸਲੇ ਤੇ ਜਿੰਨਾ ਕੁ ਆਪਾਂ ਮੇਰਾ ਖਿਆਲ ਆਪਣੇ ਚੈਨਲ ਤੇ ਇੰਟਰਵਿਊ ਕੀਤੀਆਂ, ਸ਼ਾਇਦ ਬਹੁਤ ਘੱਟ ਲੋਕਾਂ ਨੇ ਕੀਤੀਆਂ ਹੋਣਗੀਆਂ। ਲੇਕਿਨ ਗੱਲ ਮੈਂ ਜਥੇਦਾਰ ਸਾਹਿਬ ਦੀ ਇੱਥੇ ਸ਼ਲਾਘਾ ਕਰਦਾ ਕਿ ਉਹਨਾਂ ਨੇ ਮੁੱਦਿਆਂ ਨੂੰ ਚੱਕਿਆ।
ਹੂੰ
ਹੁਣ ਜੇ ਆਪਾਂ ਇਸ ਮੁੱਦਿਆਂ ਨੂੰ ਚੱਕਦੇ ਹਾਂ ਤੇ ਫਿਰ ਆਪਾਂ ਸ਼ੁਰੂ ਤੋਂ ਚੱਕਣਾ ਚਾਹੀਦਾ। ਫਿਰ ਤਾਂ ਆਪਾਂ ਉੱਥੋਂ ਚੱਕੀਏ ਜਦੋਂ ਉੱਨੀ ਸੌ ਛਿਆਸੀ ਚ ਸਾਕਾ ਨਕੋਦਰ ਹੋਇਆ ਸੀ। ਸਾਡੇ ਚਾਰ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਪੁਲਿਸ ਨੇ ਮਾਰ ਦਿੱਤੇ ਸੀ ਗੋਲੀਆਂ ਨਾਲ।
ਹੂੰ ਹੂੰ
ਮੈਨੂੰ ਇਹ ਦੱਸੋ, ਉਹਦਾ ਐਫ ਆਈ ਆਰ ਹੋਈ ਆ? ਕਿਹੜੇ ਦੋਸ਼ੀ ਹੈ? ਉਦੋਂ ਡੀ ਸੀ ਪਤਾ ਕੌਣ ਸੀ? ਦਰਬਾਰਾ ਸਿੰਘ ਗੁਰੂ, ਜਿਹੜੇ ਬਾਅਦ ਵਿੱਚ ਅਕਾਲੀ ਦਲ ਦੀ ਟਿਕਟ ਤੇ ਚੋਣ ਲੜੇ।
ਹੂੰ
ਉਦੋਂ ਐਸ ਐਸ ਪੀ ਕੌਣ ਸੀ? ਇਜ਼ਹਾਰ ਆਲਮ, ਜਿਹਨੂੰ ਪੰਜਾਬ ਦੀ ਅਕਾਲੀ ਦਲ ਦੀ ਸਰਕਾਰ ਨੇ ਵਕਫ ਬੋਰਡ ਦਾ ਚੇਅਰਮੈਨ ਬਣਾਇਆ ਤੇ ਜਿਹਦੀ ਵਾਈਫ ਨੂੰ ਟਿਕਟ ਦਿੱਤੀ, ਉਹ ਇਜ਼ਹਾਰ ਆਲਮ ਸੀ, ਤੇ ਅੱਜ ਤੱਕ ਐਫ ਆਈ ਆਰ ਨਹੀਂ ਹੋਈ।
ਹੂੰ
ਤੇ ਜੇ ਆਪਾਂ ਹੋਰ ਅੱਗੇ ਆ ਜਾਈਏ, ਜਥੇਦਾਰ ਗੁਰਦੇਵ ਸਿੰਘ ਕੌਂਕੇ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਵਾਹਕ ਜਥੇਦਾਰ, ਜਿਨ੍ਹਾਂ ਨੂੰ ਕੋਹੇ ਦੇ ਕੇ ਮਾਰਿਆ ਗਿਆ, ਸ਼ਹੀਦ ਕੀਤਾ ਗਿਆ, ਉਹਨਾਂ ਲਈ ਵੀ ਗੱਲ ਕਰ ਲੈਣੀ ਚਾਹੀਦੀ ਹੈ।
ਹੂੰ
ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬੀਪੀ ਤਿਵਾੜੀ ਨੇ ਰਿਪੋਰਟ ਦਿੱਤੀ ਉੱਨੀ ਸੌ ਸਤਾਨਵੇਂ ਅਠਾਨਵੇਂ ਚ, ਏਡੀਜੀਪੀ ਨੇ, ਕਿ ਇਹ ਫੇਕ ਹੈ, ਇਹ ਭੱਜੇ ਨਹੀਂ ਕਸਟਡੀ ਚੋਂ, ਇਹਦੀ ਤਹਿਕੀਕਾਤ ਕਰੋ, ਐਫ ਆਈ ਆਰ ਦਰਜ ਕਰੋ।
ਹੂੰ ਹੂੰ
ਕਿਹੜੇ ਪੁਲਿਸ ਅਫਸਰ ਤੇ ਪਰਚਾ ਦਿੱਤਾ? ਤਿੰਨ ਵਾਰ ਸਰਕਾਰ ਹੰਢਾ ਲਈ। ਉਸ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਉਹਨਾਂ ਨੂੰ ਵੀ ਸੱਦ ਲੈਣਾ ਚਾਹੀਦਾ, ਆ ਜਾਓ।
ਹੂੰ
ਮੈਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਵਾਲੀ ਤੁਸੀਂ ਪੰਦਰਾਂ ਸਾਲ ਫਾਈਲ ਨਹੀਂ ਖੋਲੀ, ਇਹਦਾ ਜਵਾਬ ਦਿਓ।
ਹੂੰ ਹੂੰ
ਖੜੇ ਕਰ ਲਓ ਜਿਨ੍ਹਾਂ ਨੇ ਸਰਕਾਰ ਚਲਾਈ, ਜਿਹੜੇ ਹੋਮ ਮਿਨਿਸਟਰ ਰਹੇ, ਜਿਹੜੇ ਪੁਲਿਸ ਅਫਸਰ ਵੀ ਰਹੇ, ਬੁਲਾ ਲਓ।
ਆਪਾਂ ਗੱਲ ਫਿਰ ਕਰ ਲਈਏ, ਫਿਰ ਗੱਲ ਤਾਂ ਇਹ ਵੀ ਕਰ ਲਈਏ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਸੌਦਾ ਸਾਧ ਦਾ ਕੇਸ ਖਾਰਜ ਕਿਹਨੇ ਕੀਤਾ ਸੀ? ਉਦੋਂ ਸਰਕਾਰ ਕਿਹਦੀ ਸੀ ਸੂਬੇ 'ਚ? ਸੌਦਾ ਸਾਧ ਨੂੰ ਜਿਹੜਾ ਉਹਨੇ ਦਸਵੇਂ ਪਾਤਸ਼ਾਹ ਦਾ ਸਵਾਂਗ ਰਚਿਆ ਉਹਨਾਂ ਦੀ ਪੋਸ਼ਾਕ ਪਾ ਕੇ, ਔਰ ਅੰਮ੍ਰਿਤ ਜਿਹੜਾ ਵਾ ਉਹਨੇ ਵੰਡਿਆ ਨਕਲੀ ਸਾਧ ਬਣ ਕੇ, ਤੇ ਤੁਸੀਂ ਮੈਨੂੰ ਇਹ ਦੱਸੋ, ਉਹਦੀ ਐਫ ਆਈ ਆਰ ਦਰਜ ਹੋਈ, ਉਸ ਐਫ ਆਈ ਆਰ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜਾਬ ਦੀ ਸਰਕਾਰ ਅਦਾਲਤ 'ਚ ਇਹ ਕਹਿ ਰਹੀ ਹੈ ਕਿ ਇਹ ਕੇਸ ਖਾਰਜ ਕੀਤਾ ਜਾਵੇ।
ਹੂੰ ਹੂੰ
ਤੇ ਫਿਰ ਬੁਲਾ ਲਓ ਉਹ, ਜੇ ਆਪਾਂ ਹੁਣ ਹਨੀਪ੍ਰੀਤ ਤੇ ਬਰਗਾੜੀ ਦੀ ਗੱਲ ਕਰਦੇ ਆ, ਫਿਰ ਬੁਲਾ ਲਓ, ਫਿਰ ਸੱਦ ਲਓ ਕੈਪਟਨ ਅਮਰਿੰਦਰ ਸਿੰਘ ਨੂੰ ਵੀ, ਵੀ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਤੁਹਾਡੀ ਬਣੀ, ਤੁਸੀਂ ਵੀ ਆ ਜਾਓ, ਤੁਸੀਂ ਕੀ ਕੀਤਾ ਬਰਗਾੜੀ ਕੇਸ 'ਚ?
ਹੂੰ ਹੂੰ
ਕੱਲਾ ਇਹਦੇ ਨਾਲ ਆਪਾਂ ਪੱਖਪਾਤ ਦਾ ਰਵੱਈਆ ਜਿਹੜਾ ਉਹਦੇ ਬਾਰੇ ਲੋਕਾਂ ਦੇ ਵਿੱਚ ਆਮ ਚਰਚਾ ਹੋ ਰਹੀ ਹੈ ਕਿ ਇਹ ਪੱਖਪਾਤ ਹੈ ਬਈ ਇੱਕ।
ਹੂੰ
ਕੀ ਇਹ ਹੁਣ ਇਹ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਇਹ ਜਿਹੜਾ ਤਿੰਨ ਸੌ ਅਠਾਈ ਸਵਰੂਪਾਂ ਦਾ ਮਾਮਲਾ ਹੈਗਾ, ਕਿ ਇਹਦੀ ਦਸ਼ਾ ਤੇ ਦਿਸ਼ਾ ਨੂੰ ਮੋੜਿਆ ਜਾ ਰਿਹਾ, ਕਿ ਇਹਦੀ ਜਾਂਚ ਨੂੰ ਪ੍ਰਭਾਵਿਤ ਇਹ ਚੀਜ਼ਾਂ ਨਾਲ ਹੋਏਗੀ, ਕਿ ਸੀਐਮ ਨੂੰ ਬੁਲਾ ਲਿਆ ਤੇ ਜਾਂਚ ਇਹਦੀ ਪ੍ਰਭਾਵਿਤ ਹੋ ਜਾਏਗੀ।
ਹੂੰ ਹੂੰ
ਸੋ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਹੈਗਾ ਕਿ ਜੇ ਆਪਾਂ ਗੱਲਾਂ ਕਰਨੀਆਂ ਤੇ ਫਿਰ ਆਪਾਂ ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕੌਂਕੇ ਤੋਂ ਸ਼ੁਰੂ ਕਰ ਲਈ ਹੈ, ਫਿਰ ਇਜ਼ਹਾਰ ਆਲਮ ਦੀ ਤੈਨਾਤੀ ਤੋਂ ਸ਼ੁਰੂ ਕਰ ਲਈ ਹੈ, ਫਿਰ ਉੱਥੋਂ ਤੁਰਦੇ ਤੁਰਦੇ ਸਾਰੀਆਂ ਵੀ ਸੌਦਾ ਸਾਧ ਦੇ ਕੇਸ ਕਿੰਨੇ ਖਾਰਜ ਕੀਤੇ ਗਏ, ਸੌਦਾ ਸਾਧ ਦੇ ਕੁੜਮਾਂ ਨੂੰ ਪੈਟਰੋਲ ਪੰਪ ਕਿਹਨਾਂ ਨੇ ਅਲਾਟ ਕੀਤੇ, ਫਿਰ ਆਪਾਂ ਸਾਰੀਆਂ ਗੱਲਾਂ ਤੇ ਕਰਦੇ ਕਰਦੇ ਇੱਥੇ ਮੌਜੂਦਾ ਸਥਿਤੀ ਤੱਕ ਪਹੁੰਚ ਜਾਈਏ, ਬਹੁਤ ਵਧੀਆ ਰਹੇਗਾ।
ਹੂੰ ਹੂੰ
ਸਾਰੇ ਦੇ ਸਾਰੇ ਜਿਹੜੇ ਆ ਇੱਕ ਵਾਰ ਖੜੇ ਕਰ ਲਓ, ਭਾਵੇਂ ਉਹ ਪਤਿਤ ਹੈਗੇ ਆ, ਭਾਵੇਂ ਉਹ ਜਿਹੜੇ ਸਹਿਜਧਾਰੀ ਹੈਗੇ ਆ, ਤੇ ਭਾਵੇਂ ਉਹ ਰਹਿਤ ਮਰਿਆਦਾ ਦਾ ਪਾਲਣ ਕਰਨ ਵਾਲੇ ਆ।
ਹੂੰ ਹੂੰ ਠੀਕ ਹੈ, ਬਿਲਕੁਲ। ਫਿਲਹਾਲ ਇਸ ਹੁਕਮਨਾਮੇ ਦੇ ਚੱਲਦੇ ਤਲਬ ਕਰ ਲਿਆ ਗਿਆ, ਪਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।